ਹੁਣ ਇੱਥੇ ਜੀਵ ਆਪ ਹੀ ਕਈ ਵਾਰ ਦੱਸਦੇ ਆ ਕਿ ਪਹਿਲਾ ਸਮਾਂ ਅਸੀਂ ਦੁੱਖ ਆਉਂਦੇ ਸੀ, ਸਾਨੂੰ ਫਿਕਰ ਹੁੰਦੀ ਸੀ, ਡਰ ਹੁੰਦਾ ਸੀ ਕਿ ਕੀ ਬਣੇਗਾ। ਹੁਣ ਦੁੱਖ ਆਉਂਦੇ ਤਾਂ ਅਸੀਂ ਪਰੇਸ਼ਾਨ ਨਹੀਂ ਹੋਈਦਾ, ਸਾਨੂੰ ਪਤਾ ਮੇਰਾ ਮਾਲਿਕ ਮੇਰੇ ਨਾਲ ਹੈ, ਹੱਲ ਵੀ ਹੋ ਜਾਏਗਾ। ਇਹਨੂੰ ਕਹਿੰਦੇ ਵਿਸ਼ਵਾਸ। ਤੁਹਾਡੇ 'ਚ ਹੁੰਦਾ ਕਿਸੇ ਨੂੰ ਇਦਾਂ ਅੰਦਰੋਂ ਆਵਾਜ਼ ਆਉਂਦੀ ਕਦੀ? ਕਿਹਨੂੰ ਕਿਹਨੂੰ ਆਉਂਦੀ ਹੈ? ਹੱਥ ਖੜਾ ਕਰ ਦਿਓ। ਆਹ ਦੇਖੋ, ਚਲੋ ਬਹੁਤ ਬਹੁਤ ਜੀ ਬੈਠੇ ਆ ਤੁਸੀਂ, ਕਿ ਅਗਰ ਕੋਈ ਮੁਸ਼ਕਿਲ ਆ ਰਹੀ ਹੈ, ਪਤਾ ਹੈ ਮੈਂ ਇਕੱਲਾ ਨਹੀਂ ਹਾਂ, ਪਤਾ ਹੈ ਮੈਂ ਇਕੱਲਾ ਨਹੀਂ ਹਾਂ, ਇੱਕ ਸ਼ਕਤੀ ਮੇਰੇ ਨਾਲ ਹੈ। ਅਗਰ ਮੁਸ਼ਕਿਲ ਆਈ ਹੈ ਤਾਂ ਹੱਲ ਵੀ। ਔਰ ਕਦੀ ਗੌਰ ਕਰਨਾ, ਪੁੱਛ ਕੇ ਦੇਖੋ ਉਹਨਾਂ ਨੂੰ ਜਿਨ੍ਹਾਂ ਦੇ ਹੱਲ ਹੋਏ ਹੈ, ਕਿ ਜਿੰਨਾ ਸੋਚਿਆ ਸੀ ਉਹਦੇ ਨਾਲੋਂ ਵਧੀਆ ਹੱਲ ਹੋ ਜਾਂਦਾ ਹੈ। ਮੁਸ਼ਕਿਲ ਤੋਂ ਪਹਿਲਾਂ ਜ਼ਿੰਦਗੀ ਕੁਝ ਹੋਰ ਹੁੰਦੀ ਹੈ, ਪਰ ਜਦੋਂ ਮੁਸ਼ਕਿਲ ਚੋਂ ਗੁਜ਼ਰ ਕੇ ਅੱਗੇ ਪਹੁੰਚਦੇ ਨਾ, ਤਾਂ ਫਿਰ ਅੰਦਰੋਂ ਨਿਕਲਦਾ, ਵਾਹ ਮੇਰੇ ਮਾਲਕਾ, ਕਮਾਲ ਕਰ ਦਿੱਤੀ, ਇੰਨਾ ਤਾਂ ਸੋਚਿਆ ਵੀ ਨਹੀਂ ਸੀ ਜਿੰਨਾ ਮਿਲ ਗਿਆ ਮੈਨੂੰ। ਇਹ ਸੱਚਾਈ ਹੈ, ਕਿਉਂਕਿ ਜਦੋਂ ਉਹਦੇ ਵਿਸ਼ਵਾਸ ਨਾਲ ਅਸੀਂ ਚੱਲਦੇ ਹਾਂ ਤਾਂ ਉਹਦੇ ਘਰ 'ਚ ਘਾਟਾ ਤਾਂ ਕੋਈ ਹੈ? ਉਹਦੇ ਘਰ 'ਚ ਘਾਟਾ? ਦੁਨੀਆ ਦੇ ਘਰਾਂ 'ਚ ਘਾਟੇ ਪੈ ਸਕਦੇ ਐ, ਪਰ ਉਹਦੇ ਭੰਡਾਰ ਹਮੇਸ਼ਾ ਭਰੇ ਹੋਏ ਐ। ਉਹਦੇ ਘਰ 'ਚ ਕੋਈ ਘਾਟਾ ਨਹੀਂ ਹੈ, ਉਹਦੀਆਂ ਦਾਤਾਂ ਤਾਂ ਬੇਅੰਤ ਹੈ। ਅਗਰ ਉਹਦੇ ਵਿਸ਼ਵਾਸ ਤੇ ਚੱਲਾਂਗੇ ਤਾਂ ਜਿੱਦਾਂ ਸ਼੍ਰੀ ਕ੍ਰਿਸ਼ਨ ਹੀ ਕਹਿੰਦੇ ਸੀ ਕਿ ਅਗਰ ਕੁਝ ਬਿਹਤਰ अगर कुछ बेहतर तुमसे दूर हो जाता है तो फिक्र मत करना। अगर कुछ बेहतर तुमसे दूर हो जाता है तो फिक्र मत करना, विश्वास रखना ईश्वर ने तुम्हारे लिए उससे भी बेहतरीन सोच रखा है। ਇਹ ਗੱਲ ਬੜੀ ਪਿਆਰੀ ਹੈ। ਉਹ ਕਹਿੰਦੇ ਇੱਕ ਚੀਜ਼ ਬੰਦਾ ਕਹਿੰਦਾ ਬਿਹਤਰ ਮੇਰੇ ਤੋਂ ਦੂਰ ਹੋ ਗਈ, ਰੋ ਨਾ, ਅਫਸੋਸ ਨਾ ਕਰ, ਬਲਕਿ ਵਿਸ਼ਵਾਸ ਰੱਖ, ਅਗਰ ਇਹ ਚੀਜ਼ ਮੇਰੇ ਤੋਂ ਦੂਰ ਕੀਤੀ ਹੈ ਤਾਂ ਰੱਬ ਨੇ ਇਸ ਤੋਂ ਵੀ ਬਿਹਤਰੀਨ। ਇੱਕ ਹੁੰਦਾ ਬਿਹਤਰ, ਇੱਕ ਹੁੰਦਾ ਬਿਹਤਰੀਨ। ਬਿਹਤਰੀਨ ਦਾ ਮਤਲਬ ਉਸ ਤੋਂ ਵੀ ਜ਼ਿਆਦਾ ਅੱਛੀ। अगर कोई बेहतर चीज तुमसे दूर हो जाती है तो अफसोस मत करना, ईश्वर पर विश्वास रखना कि ईश्वर ने तुम्हारे लिए उससे बेहतरीन चीज सोच रखी है। ਯਾਨੀ ਈਸ਼ਵਰ ਨੇ, ਭਗਵਾਨ ਨੇ ਇਹ ਵਿਸ਼ਵਾਸ ਰੱਖਣਾ ਕਿ ਮੇਰੇ ਵਾਸਤੇ ਕੋਈ ਇਸ ਤੋਂ ਵੀ ਚੰਗਾ ਰੱਖਿਆ ਹੋਇਆ, ਤਾਂ ਹੀ ਮੈਨੂੰ ਉਹ ਅੱਛਾ ਮੈਨੂੰ ਦੇਣ ਵਾਸਤੇ ਮੈਨੂੰ ਇਸ ਤੋਂ ਦੂਰ। ਸੋ ਅਫਸੋਸ ਨਾ ਕਰ, ਟੈਨਸ਼ਨ ਨਾ ਲੈ, ਚਿੰਤਾ ਨਾ ਕਰ, ਬਲਕਿ ਵਿਸ਼ਵਾਸ ਨਾਲ ਅੱਗੇ ਵਧ। ਵਿਸ਼ਵਾਸ ਨਾਲ ਆਪਣਾ ਕਦਮ ਅੱਗੇ ਵਧਾਣਾ ਹੈ, ਯਕੀਨ ਨਾਲ ਵਧਾਣਾ ਹੈ। ਅਫਸੋਸ ਵਿੱਚ ਆਪਣਾ ਟਾਈਮ ਨਹੀਂ ਖਰਾਬ ਕਰਨਾ, ਮੇਰੇ ਨਾਲ ਕੀ ਹੋ ਗਿਆ, ਬਲਕਿ ਰੱਖਣਾ ਕਿ ਇੱਥੇ ਇਹ ਹੋਇਆ ਨਾ, ਮੈਂ ਜਿਸ ਮਾਲਿਕ ਦੇ, ਜਿਸ ਪ੍ਰਭੂ ਦੇ ਯਕੀਨ ਨਾਲ ਕਦਮ ਵਧਾ ਰਿਹਾ, ਉਸਨੇ ਅੱਗੇ ਮੇਰੇ ਵਾਸਤੇ ਕੁਝ ਬਹੁਤ। ਔਰ ਅੱਛੇ ਤੱਕ ਪਹੁੰਚਣ ਵਾਸਤੇ ਸਾਨੂੰ ਇੱਥੋਂ ਥੋੜਾ ਜਿਹਾ ਕਦਮ ਅੱਗੇ ਵਧਾਣੇ, ਕਿਉਂਕਿ ਉੱਥੇ ਖੜੇ ਅਫਸੋਸ ਕਰੀ ਜਾਵਾਂਗੇ ਤਾਂ ਫਿਰ ਜੋ ਅੱਗੇ ਬਿਹਤਰੀਨ ਸਾਡੇ ਵਾਸਤੇ ਹੈ, ਉਹਨੂੰ ਕਦੀ ਹਾਸਿਲ ਕਰ ਹੀ ਨਹੀਂ ਸਕਦੇ। ਉਸ ਦੇ ਤੱਕ ਪਹੁੰਚਣ ਵਾਸਤੇ ਅੱਜ ਅਗਰ ਕੁਝ ਮਾੜਾ ਹੋਇਆ ਹੈ, ਅੱਜ ਅਗਰ ਕੁਝ ਬੁਰਾ ਹੋਇਆ ਹੈ, ਤਾਂ ਉੱਥੇ ਅਫਸੋਸ ਕਰ ਕਰਕੇ, ਰੋ ਰੋ ਕੇ ਆਪਣਾ ਟਾਈਮ ਖਰਾਬ ਨਾ ਕਰੋ, ਬਲਕਿ ਕਹੋ, ਮੇਰੇ ਮਾਲਕ, ਜੋ ਹੋਇਆ ਅੱਛਾ ਹੋਇਆ, ਕੋਈ ਨਹੀਂ, ਨੁਕਸਾਨ ਹੋਇਆ ਕੋਈ ਗੱਲ ਨਹੀਂ, ਮੈਨੂੰ ਯਕੀਨ ਹੈ ਇਸ ਤੋਂ ਜ਼ਿਆਦਾ ਅੱਗੇ ਮੇਰਾ ਮਾਲਕ ਮੈਨੂੰ ਦੇਵੇਗਾ।
ਹੁਣ ਜਿਹਦੀ ਸੋਚ ਐਸੀ ਹੋਵੇ ਨਾ, ਇਸ ਸੋਚ ਨਾਲ ਅੱਗੇ ਵੱਧਦਾ ਹੈ, ਫਿਰ ਖੁਸ਼ੀਆਂ ਵੀ ਜ਼ਰੂਰ ਮਿਲਦੀਆਂ, ਕਿਉਂਕਿ ਵਿਸ਼ਵਾਸ ਹੈ ਨਾ ਕਿ ਈਸ਼ਵਰ ਮੇਰੇ ਨਾਲ ਹੈ ਔਰ ਉਹਨੇ ਅੱਗੇ ਮੇਰੇ ਵਾਸਤੇ ਬਹੁਤ ਅੱਛਾ ਕੁਝ ਰੱਖਿਆ ਹੈ, ਮੇਰੇ ਵਾਸਤੇ ਕੁਝ ਅੱਛਾ ਸੋਚਿਆ ਹੈ। ਤਾਂ ਯਾਦ ਰੱਖੋ, ਜਿਹੜਾ ਇਸ ਵਿਸ਼ਵਾਸ ਨਾਲ ਚੱਲਦਾ ਹੈ, ਫਿਰ ਉਹਨੂੰ ਅੱਗੇ ਅੱਛਾ ਮਿਲਦਾ ਵੀ। ਤਾਂ ਜਿਹੜਾ ਉੱਥੇ ਬੈਠਾ ਉਹੀ ਸੋਚ ਸੋਚ ਕੇ ਰੋਂਦਾ ਰਹਿੰਦਾ ਹੈ, ਕਿਉਂ ਹੋ ਗਿਆ, ਕਾਹਤੇ ਹੋ ਗਿਆ, ਮਾੜਾ ਹੋ ਗਿਆ, ਬਹੁਤ ਮਾੜਾ ਹੋ ਗਿਆ, ਤਾਂ ਐਸਾ ਸੋਚਣ ਵਾਲਾ ਆਪਣਾ ਹਰ ਪਲ ਦੁੱਖਾਂ 'ਚ ਰੋ ਰੋ ਕੇ ਹੀ ਖਰਾਬ ਕਰ ਲੈਂਦਾ ਹੈ, ਕਿਉਂਕਿ ਅਫਸੋਸ ਕਰਨ ਵਾਸਤੇ ਜ਼ਿੰਦਗੀ ਨਹੀਂ ਮਿਲੀ, ਜ਼ਿੰਦਗੀ ਮਿਲੀ ਅੱਗੇ। ਤਾਂ ਹੀ ਅਸੀਂ ਬਹੁਤ ਵਾਰ ਕਿਹਾ ਹੈ ਕਿ ਅਗਰ ਕੁਝ ਬੁਰਾ ਹੋਵੇ ਨਾ, ਟਾਈਮ ਦਿਓ ਆਪਣੇ ਆਪ ਨੂੰ, ਇਹ ਬੁਰੇ ਦਾ ਅਫਸੋਸ ਮਾਤਮ ਮੈਂ ਕਿੰਨੇ ਦਿਨ ਮਨਾਣਾ ਹੈ, ਸਮਝਦੇ ਹੋ? ਕਿਉਂਕਿ ਮੇਰਾ ਇੱਕ ਇੱਕ ਮਿੰਟ ਬਹੁਤ, ਆਪਣੇ ਆਪ ਨੂੰ ਕਹਿਣਾ ਤੁਸੀਂ, ਮੇਰਾ ਇੱਕ ਇੱਕ ਦਿਨ ਬਹੁਤ, ਚਲੋ ਆ ਬੁਰਾ ਹੋ ਗਿਆ, ਕੋਈ ਘਾਟਾ ਪੈ ਗਿਆ, ਕੁਝ ਨੁਕਸਾਨ ਹੋ ਗਿਆ, ਕੋਈ ਚੀਜ਼ ਗੁੰਮ ਹੋ ਗਈ, ਕਿੰਨੀ ਕੁ ਦੇਰ ਮੈਂ ਇਹਦੀ ਯਾਦ ਵਿੱਚ ਰੋਣਾ ਹੈ? ਟਾਈਮ ਦਿਓ ਇੱਕ ਦਿਨ, ਕਿ ਇੱਕ ਦਿਨ ਬਹੁਤ ਹੈ, ਸਫੀਸ਼ੀਐਂਟ ਹੈ ਕਿ ਚੀਜ਼ ਤਾਂ ਗਈ, ਹੁਣ ਆਪਣਾ ਇੱਕ ਦਿਨ ਵੀ ਇਹਦੇ ਪਿੱਛੇ ਰੋ ਕੇ ਖਰਾਬ ਕਰਾਂ? ਜ਼ਰਾ ਸੋਚੋ ਕਿ ਬੰਦਾ ਟਾਈਮ ਦੇਵੇ, ਕਿੰਨਾ ਟਾਈਮ? ਇੱਕ ਘੰਟਾ, ਇੱਕ ਘੰਟਾ ਅਫਸੋਸ ਕਰ ਲਓ, ਰੋ ਲਓ, ਕਰ ਲਓ ਚਿੰਤਾ, ਪਰ ਇੱਕ ਘੰਟੇ ਬਾਅਦ ਕਹੋ ਬਸ, ਜਿੰਨਾ ਅਫਸੋਸ ਕਰਨਾ ਸੀ ਕਰ ਲਿਆ, ਹੁਣ ਅੱਗੇ ਵਧਣਾ ਹੈ ਮੈਂ, ਤਾਂ ਕਿ ਇਸ ਤੋਂ ਵੀ ਅੱਛਾ ਕੁਝ ਮੈਨੂੰ ਮਿਲ ਸਕੇ। ਕਿਉਂਕਿ ਸਾਰੀ ਜ਼ਿੰਦਗੀ ਮੈਂ ਅਫਸੋਸ ਹੀ ਥੋੜੀ ਕਰੀ ਜਾਣਾ ਹੈ। ਅਫਸੋਸ ਕਰਨ ਵਾਲੇ ਨੂੰ ਕਾਮਯਾਬੀ ਮਿਲਦੀ ਹੈ? ਬੈਠ ਕੇ ਰੋਣ ਵਾਲੇ ਨੂੰ ਸਫਲਤਾ ਮਿਲਦੀ ਹੈ? ਜਿਹੜਾ ਬੈਠ ਕੇ ਹਾਏ ਹਾਏ ਕਰੀ ਜਾਵੇ, ਉਹਨੂੰ ਖੁਸ਼ੀ ਮਿਲਦੀ ਹੈ? ਤਾਂ ਫਿਰ ਖੁਸ਼ੀ ਕਿਹਨੂੰ ਮਿਲੇਗੀ? ਜਿਹੜਾ ਉਹਨੂੰ ਅਫਸੋਸ ਛੱਡ ਕੇ ਹਾਏ ਹਾਏ ਕਰਨਾ ਬੰਦ, ਸਮਝਦੇ ਹੋ ਕਿ ਨਹੀਂ? ਇਹ ਰੋਣਾ ਬੰਦ ਔਰ ਖੁਸ਼ੀ ਦੀ ਤਲਾਸ਼ ਵਿੱਚ ਅੱਗੇ ਕਦਮ ਵਧਾਉਣਾ ਸ਼ੁਰੂ, ਕਾਮਯਾਬੀ ਦੀ ਤਲਾਸ਼ ਵਿੱਚ ਅੱਗੇ ਵਧਣਾ। ਔਰ ਜ਼ਿੰਦਗੀ ਅੱਗੇ ਹੈ, ਕਾਮਯਾਬੀ ਵੀ, ਖੁਸ਼ੀਆਂ ਵੀ, ਬਸ ਕਦਮ ਤੁਹਾਨੂੰ ਉਹਦੇ ਵੱਲ ਵਧਾਉਣਾ। ਕਿਉਂਕਿ ਅਸੀਂ ਬਹੁਤ ਵਾਰ ਦੱਸਿਆ ਕਿ ਮੰਜ਼ਿਲ ਆਪ ਨਹੀਂ ਚੱਲ ਕੇ ਆਂਦੀ, ਸਾਨੂੰ ਹੀ ਚੱਲ ਕੇ ਮੰਜ਼ਿਲ ਤੱਕ ਜਾਣਾ। ਔਰ ਮੰਜ਼ਿਲ ਤੱਕ ਜਾਣ ਵਾਸਤੇ ਇੱਕ ਇੱਕ ਕਦਮ ਵਿਸ਼ਵਾਸ ਨਾਲ ਵਧਾਓ, ਤਾਂ ਮੰਜ਼ਿਲ ਮਿਲੇਗੀ ਵੀ ਜ਼ਰੂਰ। ਇਸ ਲਈ ਇਹੀ ਚੀਜ਼ ਮੀਰਾ ਦੱਸ ਰਹੀ ਹੈ ਕਿ ਪੰਖੀ ਦੇ ਪੰਖ ਉਹਦੇ ਵਾਸਤੇ ਇੱਕ ਕਿਸਮ ਦੀ ਉਹਦੀ ਸੇਫਟੀ ਹੈ, ਜਿਹੜੀ ਹਰ ਮੁਸ਼ਕਿਲ ਤੋਂ ਉਹਨੂੰ ਬਚਾ ਸਕਦੇ ਹੈ। ਇਸੇ ਤਰ੍ਹਾਂ ਪ੍ਰਭੂ ਦਾ ਪ੍ਰੇਮ, ਪ੍ਰਭੂ ਦਾ ਵਿਸ਼ਵਾਸ ਤੇਰੇ ਜੀਵਨ ਦੀ ਸੇਫਟੀ ਹੈ। ਯਾਨੀ ਜਿੱਦਾਂ ਬੰਦਾ ਕਹਿੰਦਾ ਸੇਫਟੀ ਜੈਕਟ ਪਾਈ ਹੋਈ ਹੈ, ਹੁਣ ਮੈਨੂੰ ਕਿਸੇ ਜਿੱਦਾਂ ਬੁਲਟ ਪ੍ਰੂਫ ਜੈਕਟ ਹੁੰਦੀ, ਗੋਲੀ ਦਾ ਫਿਕਰ ਨਹੀਂ ਹੈ, ਪਤਾ ਕਿ ਮੈਂ ਸੇਫਟੀ ਜੈਕਟ ਪਾਈ ਹੈ, ਮੇਰੇ ਕੋਲ ਬੁਲਟ ਪ੍ਰੂਫ ਜੈਕਟ ਹੈ। ਇਸੇ ਤਰ੍ਹਾਂ ਉਹ ਦੱਸਦੀ ਹੈ ਮੀਰਾ, ਪ੍ਰਭੂ ਦਾ ਪ੍ਰੇਮ ਵਿਸ਼ਵਾਸ ਵੀ ਉਹ ਕੰਮ ਕਰਦਾ ਹੈ ਕਿ ਜਿਹਦੇ ਨਾਲ ਹੈ, ਜਿਹਦੇ ਅੰਦਰ ਹੈ, ਉਹ ਫਿਰ ਮੁਸ਼ਕਿਲਾਂ ਤੋਂ ਨਹੀਂ ਡਰਦਾ। ਉਹਨੂੰ ਪਤਾ ਜੇ ਮੁਸ਼ਕਿਲ ਆਏਗੀ ਵੀ ਤਾਂ ਜਿਹਦੇ ਨਾਲ ਮੈਂ ਪਿਆਰ ਕਰਦਾ ਨਾ, ਉਹ ਮੇਰੀ ਰੱਖਿਆ ਵੀ ਜ਼ਰੂਰ। ਇਹ ਸੋਚੋ, ਸਮਝੋ। ਔਰ ਫਿਰ ਨਾਲ ਇਹ ਵੀ ਕਹਿੰਦੇ ਹੈ ਕਿ ਜੈਸੇ ਘਰ ਹੋ ਦੀਪ ਬਿਨਾ, ਕਿ ਜਿੱਦਾਂ ਘਰ ਦੀ ਸ਼ੋਭਾ, ਘਰ 'ਚ ਪ੍ਰਕਾਸ਼ ਅਗਰ ਨਾ ਹੋਵੇ, ਘਰ ਦੀ ਸ਼ੋਭਾ ਕਹਿੰਦੇ ਪਸ਼- ਪ੍ਰਕਾਸ਼ ਨਾਲ ਹੀ ਹੁੰਦੀ ਹੈ। ਅਗਰ ਪ੍ਰਕਾਸ਼ ਨਾ ਹੋਵੇ ਤਾਂ ਘਰ ਵੀ ਸੁੰਨਾ ਸੁੰਨਾ।
ਇਸ ਲਈ ਜਿਹਦੇ ਅੰਦਰ ਪ੍ਰਭੂ ਦਾ ਪ੍ਰੇਮ ਨਹੀਂ ਹੈ, ਜਿਹਦੇ ਅੰਦਰ ਉਹਦਾ ਵਿਸ਼ਵਾਸ ਨਹੀਂ ਹੈ, ਉਹਦਾ ਜੀਵਨ ਫਿਰ ਸੁੰਨਾ ਸੁੰਨਾ ਹੀ ਰਹਿ ਜਾਂਦਾ ਹੈ। ਆਪਣੇ ਜੀਵਨ 'ਚ ਖੁਸ਼ੀਆਂ ਦਾ ਪ੍ਰਕਾਸ਼ ਚਾਹੁੰਦੇ ਹੋ, ਆਪਣੇ ਜੀਵਨ 'ਚ ਤੰਦਰੁਸਤੀ ਦਾ ਪ੍ਰਕਾਸ਼ ਚਾਹੁੰਦੇ ਹੋ, ਤਾਂ ਸਾਡੇ ਜੀਵਨ 'ਚ ਉਹਦਾ ਪ੍ਰੇਮ ਹੋਣਾ ਬਹੁਤ ਹੀ ਜ਼ਰੂਰੀ ਹੈ। ਔਰ ਫਿਰ ਅਗਲੀ ਲਾਈਨ ਦੇਖੋ, ਹੋਰ ਵੀ ਪਿਆਰੀ ਹੈ, ਜ਼ਰਾ ਹੁਣ ਗੌਰ ਕਰਨਾ। ਤੀਸਰੀ ਲਾਈਨ 'ਚ ਕੀ ਕਹਿੰਦੇ ਹੈ ਕਿ ਕੂਪ ਨੀਰ ਬਿਨ ਧੇਨੂ ਸ਼ੀਰ ਬਿਨ ਜੈਸੇ ਧਰਤੀ ਮੇਹ ਬਿਨਾ। ਕੂਪ ਕਹਿੰਦੇ ਐ ਕੂਏ ਨੂੰ। ਹੁਣ ਖੂਹ ਦੇ ਵਿੱਚ ਪਾਣੀ ਨਾ ਹੋਵੇ, ਉਹਦੀ ਸ਼ੋਭਾ ਹੈ? ਕੂਆਂ ਸੁੱਕਾ ਹੋਵੇ ਤਾਂ ਕੋਈ ਉਹਨੂੰ ਪੁੱਛਦਾ ਵੀ ਨਹੀਂ ਹੈ, ਕੋਈ ਦੇਖਦਾ ਵੀ ਨਹੀਂ ਉੱਧਰ ਨੂੰ, ਕੋਈ ਜਾਂਦਾ ਵੀ ਨਹੀਂ। ਲੈ ਵੀ ਸੁੱਕਾ ਕੂਆ ਹੈ, ਚੱਲ ਕੀ ਦੇਣਾ। ਕਈ ਤਾਂ ਕਹਿੰਦੇ ਢੱਕ ਹੀ ਦਿਓ ਇਹਨੂੰ, ਬੰਦ ਹੀ ਕਰ ਦਿਓ, ਕੋਈ ਨਿਆਣਾ ਗਿਰ ਕੇ ਚ ਜਾਂ ਕੋਈ ਭੁੱਲ ਭੁਲੇਖੇ ਗਿਰ ਕੇ ਮਰ ਹੀ ਨਾ ਜਾਵੇ, ਉਹਨੂੰ ਬੰਦ ਹੀ ਕਰ ਦਿੱਤਾ ਜਾਂਦਾ, ਉੱਪਰ ਸਲੈਬ ਪਾ ਦਿੱਤੀ ਜਾਂਦੀ ਹੈ। ਇਦਾਂ ਕਈਆਂ ਪਿੰਡਾਂ 'ਚ ਹੁੰਦਾ ਹੈ, ਹੁੰਦਾ ਕਿ ਨਹੀਂ? ਹੁਣ ਕਹਿੰਦੇ ਜਿੱਦਾਂ ਕੂਏ ਦੀ ਕਦਰ ਪਾਣੀ ਨਾਲ ਹੀ ਹੁੰਦੀ ਹੈ, ਜੇ ਪਾਣੀ ਨਾ ਹੋਵੇ ਤਾਂ ਉਹਦੇ ਵੱਲ ਕੋਈ ਦੇਖਣਾ ਵੀ ਪਸੰਦ। ਇਹ ਲਈ ਐ ਪਿਆਰਿਆ, ਜੇ ਤੂੰ ਪ੍ਰਭੂ ਨੂੰ ਭੁੱਲ ਜਾਵੇਂ, ਤੇਰੇ ਅੰਦਰ ਪ੍ਰਭੂ ਦਾ ਪ੍ਰੇਮ ਨਹੀਂ ਹੈ, ਤੇਰੇ ਅੰਦਰ ਪ੍ਰਭੂ ਦਾ ਵਿਸ਼ਵਾਸ ਨਹੀਂ ਹੈ, ਤਾਂ ਫਿਰ ਤੇਰੀ ਜ਼ਿੰਦਗੀ ਵੀ ਉਹ ਪਾਣੀ ਤੋਂ ਬਿਨਾਂ, ਦੁਨੀਆ ਨੇ ਭੁੱਲ ਜਾਣਾ ਤੈਨੂੰ, ਕਿਸੇ ਨੇ ਦੇਖਣਾ ਤੱਕ ਨਹੀਂ ਤੇਰੇ ਵੱਲ, ਕਿਸੇ ਨੇ ਯਾਦ ਤੱਕ ਨਹੀਂ ਤੈਨੂੰ ਕਰਨਾ। ਔਰ ਅਗਰ ਆਪਣੇ ਪ੍ਰਭੂ ਨੂੰ ਯਾਦ ਰੱਖੇਗਾ ਤਾਂ ਦੁਨੀਆ ਤੈਨੂੰ ਯਾਦ ਰੱਖੇਗੀ, ਕਿਉਂਕਿ ਜਿਹਦੇ ਅੰਦਰ ਪ੍ਰਭੂ ਦਾ ਪਿਆਰ ਹੈ, ਫਿਰ ਦੁਨੀਆ ਤੇ ਮਿਸਾਲ ਵੀ ਉਹਨਾਂ ਦੀ ਬਣਦੀ ਹੈ, ਯਾਦ ਵੀ ਉਹਨਾਂ ਨੂੰ ਹੀ ਕੀਤਾ ਜਾਂਦਾ ਹੈ। ਇਸ ਲਈ ਕੂਪ ਨੀਰ ਬਿਨ ਧੇਨੂ ਸ਼ੀਰ ਬਿਨ। ਧੇਨੂ ਕਹਿ ਦਿੰਦੇ ਹੈ ਗਊ ਨੂੰ ਔਰ ਸ਼ੀਰ ਕਹਿ ਦਿੰਦੇ ਹੈ ਦੁੱਧ ਨੂੰ। ਕਹਿੰਦੇ ਜ਼ਰਾ ਦੇਖ, ਜਿਹੜੀ ਗਊ ਦੁੱਧ ਦੇਣਾ ਬੰਦ ਕਰ ਦਿੰਦੀ ਨਾ, ਫਿਰ ਉਹਦੀ ਵੀ ਕਦਰ ਨਹੀਂ। ਤਾਂ ਦੇਖੋ ਤੁਸੀਂ ਕਦੀ ਹਿਮਾਚਲ ਵੱਲ ਜਾਓ, ਕਿਤੇ ਜਾਓ, ਤਾਂ ਕਿੱਦਾਂ ਪਹਾੜਾਂ 'ਚ ਕਿੰਨੇ ਜਾਨਵਰ ਪਸ਼ੂ ਉੱਦੇ ਘੁੰਮਦੇ ਆ। ਕਿਉਂ ਘੁੰਮਦੇ ਆ? ਕਿਉਂਕਿ ਹੁਣ ਇਹ ਦੁੱਧ ਦੇਣ ਦੇ ਲਾਇਕ ਨਹੀਂ ਰਹੇ। ਉਹ ਕਹਿੰਦੇ ਜਿਸ ਗਊ, ਜਰਾ ਹੁਣ ਗੌਰ ਕਰਨਾ, ਕਿਸ ਗਊ ਦੀ ਕੀਮਤ ਜ਼ਿਆਦਾ ਹੁੰਦੀ ਹੈ? ਜਿਹੜੀ ਗਊ ਜਿੰਨਾ ਜ਼ਿਆਦਾ ਦੁੱਧ ਦਿੰਦੀ, ਉਹਦੀ ਵੈਲਿਊ ਵੀ। ਹੁਣ ਬੰਦਾ ਕਹਿੰਦਾ ਜੀ ਚਾਲੀ ਹਜ਼ਾਰ ਦੀ ਗਊ ਲਿਆਂਦੀ ਮੈਂ, ਕਿਉਂ? ਇਹ ਦਸ ਕਿਲੋ ਦੁੱਧ ਦਿੰਦੀ ਹੈ। ਹੁੰਦਾ ਕਿ ਨਹੀਂ ਇਦਾਂ? ਹੁਣ ਜਿਹਦਾ ਦੁੱਧ ਫਰਜ਼ ਕਰੋ ਵੀਹ ਕਿਲੋ ਹੋਵੇ, ਉਹਦੀ ਕੀਮਤ ਵੀ ਵੱਧ ਜਾਂਦੀ ਹੈ, ਕਿਉਂਕਿ ਗਊ ਦੀ ਵੈਲਿਊ ਇਹ ਦੁੱਧ ਕਿੰਨਾ ਦਿੰਦੀ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਹੁਣ ਇਹਦਾ ਮਤਲਬ ਹੈ, ਉਹ ਕਹਿੰਦੇ ਜਿਸ ਤਰ੍ਹਾਂ ਗਊ ਦੀ ਵੈਲਿਊ ਦੁੱਧ ਦੇ ਨਾਲ ਹੈ, ਕੂਏ ਦੀ ਵੈਲਿਊ ਪਾਣੀ ਦੇ ਨਾਲ ਹੈ, ਔਰ ਧਰਤੀ ਦੀ ਵੈਲਿਊ ਮੇਹ, ਕਿਉਂਕਿ ਉਸ ਵੇਲੇ ਟਿਊਬਵੈੱਲ ਨਹੀਂ ਹੁੰਦੇ ਸੀ, ਉਸ ਵੇਲੇ ਨਹਿਰਾਂ ਨਹੀਂ ਹੁੰਦੀਆਂ ਸੀ, ਉਸ ਵੇਲੇ ਤਾਂ ਬਰਸਾਤ ਦੇ ਸਿਰ ਤੇ ਹੀ ਜ਼ਮੀਨ ਦੀ ਜਿਹਦਾ ਫਸਲ ਵਗੈਰਾ ਜੋ ਵੀ ਹੁੰਦੀ ਸੀ ਨਾ, ਟਾਈਮ ਸਿਰ ਬਾਰਿਸ਼ ਹੋਣੀ ਤਾਂ ਫਸਲ ਉੱਗਣੀ। ਉਹ ਕਹਿੰਦੇ ਜਿਸ ਜ਼ਮੀਨ ਤੇ ਬਾਰਿਸ਼ ਹੁੰਦੀ ਹੈ, ਫਿਰ ਉਹ ਜ਼ਮੀਨ ਤੇ ਖੁਸ਼ੀਆਂ ਦੀ, ਜਿੱਦਾਂ ਕਹਿੰਦੇ ਨਾ, ਹਰਿਆਲੀ, ਫਸਲ ਲਹਿਲਹਾਂਦੀ ਹੈ। ਹੁਣ ਇਹੀ ਮਿਸਾਲ ਮੀਰਾ ਦੇ ਰਹੀ ਹੈ ਕਿ ਜਿਸ ਤਰ੍ਹਾਂ ਧਰਤੀ ਮੇਹ ਦੇ ਨਾਲ ਹੀ ਉਹਦੀ ਵੈਲਿਊ ਪੈਂਦੀ ਹੈ ਔਰ ਗਊ ਦੀ ਵੈਲਿਊ ਦੁੱਧ ਨਾਲ ਪੈਂਦੀ ਹੈ, ਕੂਏ ਦੀ ਵੈਲਿਊ ਕੀਮਤ ਪਾਣੀ ਨਾਲ ਹੈ, ਇਸੇ ਤਰ੍ਹਾਂ ਤੇਰੀ ਕੀਮਤ ਕਾਹਦੇ ਨਾਲ ਹੈ? ਪ੍ਰਭੂ ਦੇ ਵਧਾਓ ਫੇਰ ਆਪਣੀ ਕੀਮਤ। ਵਧਾਉਂਦੇ ਕਿਉਂ ਨਹੀਂ? ਇੱਕ ਰਸਤਾ ਦੱਸਿਆ ਸਾਨੂੰ ਮੀਰਾਬਾਈ ਨੇ ਕਿ ਆਪਣੀ ਵੈਲਿਊ ਨੂੰ ਵਧਾਉਣ ਵਾਸਤੇ, ਆਪਣੇ ਜੀਵਨ ਦੀ ਕੀਮਤ ਨੂੰ ਵਧਾਉਣ ਵਾਸਤੇ, ਇਹ ਤੁਸੀਂ ਦੇਖੋ ਕਿ ਜਿੰਨਾ ਤੁਹਾਡਾ ਉਸ ਪ੍ਰਭੂ ਦੇ ਪ੍ਰਤੀ ਪ੍ਰੇਮ ਵੱਧਦਾ ਚਲਾ ਜਾਏਗਾ। ਔਰ ਵੈਸੇ ਵੀ ਇਹ ਗੱਲ ਪੱਕੀ ਹੈ ਕਿ ਜਦੋਂ ਸਾਡੇ ਅੰਦਰ ਪ੍ਰਭੂ ਦਾ ਪ੍ਰੇਮ ਵੱਧਦਾ ਤਾਂ ਇੱਕ ਪੋਜ਼ਿਟਿਵਿਟੀ ਸਾਡੇ ਅੰਦਰ ਆਣੀ ਸ਼ੁਰੂ ਹੋ ਜਾਂਦੀ ਹੈ। ਇਹ ਗੱਲ ਯਾਦ ਰੱਖਣਾ। ਇੱਕ ਨਾ ਔਰਾ ਹੁੰਦਾ ਹੈ, ਔਰਾ, ਔਰਾ ਬਾਰੇ ਪਤਾ ਤੁਹਾਨੂੰ? ਔਰਾ ਸਾਡੀ ਬਾਡੀ ਦੇ ਚਾਰੋਂ ਤਰਫ ਨਾ ਕਹਿੰਦੇ ਇੱਕ ਸਰਕਲ ਹੁੰਦਾ ਹੈ, ਜਿਹਨੂੰ ਆਪਾਂ ਖੁੱਲੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ। ਪਰ ਅੱਜ ਦੇ ਸਮੇਂ ਅੰਦਰ ਸਾਇੰਸ ਨੇ ਸ਼ਾਇਦ ਕਿਤੇ ਅਸੀਂ ਪੜ੍ਹਿਆ ਸੀ ਕਿ ਇੱਦਾਂ ਦੇ ਕੈਮਰੇ ਵੀ ਤਿਆਰ ਹੋ ਗਏ ਆ ਕਿ ਫੋਟੋ ਖਿੱਚੀ ਜਾਵੇ ਤਾਂ ਸਾਡੇ ਔਰਾ ਦਾ ਪਤਾ ਲੱਗ ਜਾਂਦਾ ਕਿ ਔਰਾ, ਸਾਡੀ ਬਾਡੀ ਦਾ ਔਰਾ ਕੀ ਹੈ। ਤਾਂ ਉੱਥੇ ਰਿਸਰਚ ਕੀਤੀ ਗਈ ਕਿ ਜਿੰਨਾ ਇਨਸਾਨ ਦੇ ਅੰਦਰ ਬੁਰੇ ਵਿਚਾਰ ਚੱਲਦੇ ਆ, ਬੁਰੇ ਖਿਆਲ ਚੱਲਦੇ ਆ, ਜਿੰਨਾ ਇਨਸਾਨ ਬੁਰਾ ਸੋਚਦਾ ਹੈ, ਜਾਂ ਅੰਦਰ ਉਹਦੇ ਨਫ਼ਰਤ ਹੈ, ਜਾਂ ਅੰਦਰ ਉਹਦੇ ਈਰਖਾ ਹੈ, ਅੰਦਰ ਉਹਦੇ ਕ੍ਰੋਧ ਹੈ, ਕਿਸੇ ਨੂੰ ਸੋਚ ਸੋਚ ਕੇ ਨਾ ਗੁੱਸਾ ਕਰੀ ਜਾਂਦਾ, ਸੜੀ ਜਾਂਦਾ ਹੈ, ਜਾਂ ਉਹਦੇ ਅੰਦਰ ਬੁਰੇ ਵਿਚਾਰ ਚੱਲ ਰਹੇ ਹੈ, ਉਨਾ ਹੀ ਉਹਦਾ ਔਰਾ ਕਮਜ਼ੋਰ ਹੋ ਜਾਂਦਾ ਹੈ। ਔਰ ਕਮਜ਼ੋਰ ਔਰਾ ਤੇ ਬੁਰੀਆਂ ਚੀਜ਼ਾਂ ਦਾ ਪ੍ਰਭਾਵ ਬੜੀ ਜਲਦੀ ਪੈਂਦਾ ਹੈ। ਔਰ ਰਿਸਰਚ ਕੀਤੀ ਕਿ ਜਦੋਂ ਉਹਨਾਂ ਨੂੰ ਕਿਹਾ ਗਿਆ ਮੰਤਰ ਜਾਪ ਕਰਨ ਦਾ, ਪ੍ਰਭੂ ਦਾ ਮੰਤਰ, ਸਮਝਦੇ ਹੋ ਕਿ ਨਹੀਂ? ਯਾਨੀ ਈਸ਼ਵਰ ਨੂੰ ਯਾਦ ਕਰ, ਕੋਈ ਵੀ ਮੰਤਰ ਲੈ, ਰੱਬ ਨੂੰ ਯਾਦ ਕਰ। ਜਦੋਂ ਉਹ ਪ੍ਰਮਾਤਮਾ ਦਾ ਸਿਮਰਨ ਕਰਨਾ ਸ਼ੁਰੂ ਕੀਤਾ, ਉਹਦਾ ਨਾਮ ਲੈਣਾ ਸ਼ੁਰੂ ਕੀਤਾ ਇੱਕ ਧਵਨੀ ਦੇ ਨਾਲ, ਜਿੱਦਾਂ ਗੂੰਜ ਦੇ ਨਾਲ, ਜਦੋਂ ਨਾਮ ਲਿਆ ਤਾਂ ਬਾਹਰੋਂ ਔਰਾ ਸਟਰੋਂਗ ਹੋਣਾ ਸ਼ੁਰੂ ਹੋ ਗਿਆ। ਜ਼ਰਾ ਸਮਝਣਾ, ਕਿਉਂਕਿ ਜਦੋਂ ਸਾਡੇ ਅੰਦਰ ਪੋਜ਼ਿਟਿਵ ਖਿਆਲ ਚੱਲਦੇ ਹੈ, ਜਦੋਂ ਸਾਡੇ ਅੰਦਰ ਅੱਛੇ ਖਿਆਲ ਚੱਲਦੇ ਹੈ, ਖੁਸ਼ੀ ਦੇ ਖਿਆਲ ਚੱਲਦੇ ਹੈ, ਪ੍ਰੇਮ ਦੇ ਖਿਆਲ ਚੱਲਦੇ ਹੈ, ਤਾਂ ਸਾਡੀ ਬਾਡੀ ਦੀ ਐਨਰਜੀ ਦਾ ਲੈਵਲ ਕੁਛ ਹੋਰ ਹੋ ਜਾਂਦਾ, ਵੱਧ ਜਾਂਦਾ ਹੈ। ਔਰ ਸਾਡਾ ਔਰਾ ਇੰਨਾ ਸਟਰੋਂਗ ਹੋ ਜਾਂਦਾ ਕਿ ਕੋਈ ਨੈਗੇਟਿਵਿਟੀ, ਕੋਈ ਬੁਰੀ ਚੀਜ਼ ਉਹਦੇ ਅੰਦਰ ਆ ਹੀ ਨਹੀਂ ਸਕਦੀ। ਹੁਣ ਇਹ ਤੁਹਾਡੇ ਤੇ ਹੈ, ਇਹੀ ਗੱਲ ਮੀਰਾ ਕਹਿ ਰਹੀ ਹੈ ਕਿ ਵੈਲਿਊ, ਜਿੱਦਾਂ ਕਹਿੰਦੇ ਗਾਉਂ ਦੀ ਵੈਲਿਊ, ਜਿੰਨਾ ਦੁੱਧ ਵਧੇਗਾ ਵੈਲਿਊ ਵਧੇਗੀ, ਕੂਏ 'ਚ ਜਿੰਨਾ ਪਾਣੀ ਵਧੇਗਾ ਵੈਲਿਊ, ਇੱਕ ਧਰਤੀ ਨੂੰ ਜਿੰਨਾ ਪਾਣੀ ਮਿਲੇਗਾ ਉਹਦੀ ਵੈਲਿਊ, ਇਸੇ ਤਰ੍ਹਾਂ ਤੇਰੇ ਅੰਦਰ ਜਿੰਨੀ ਮੁਹੱਬਤ ਵਧੇਗੀ, ਪ੍ਰੇਮ ਵਧੇਗਾ, ਤੇਰੇ ਜੀਵਨ ਦੀ ਵੈਲਿਊ ਵੀ ਔਰ ਤੇਰਾ ਜੀਵਨ ਸੇਫ ਵੀ ਹੁੰਦਾ ਚਲਾ ਜਾਏਗਾ। ਇਹ ਸਮਝਣਾ ਸਾਰਿਆਂ ਨੇ। ਇਸੇ ਲਈ ਤਾਂ ਤੁਸੀਂ ਕਈ ਵਾਰ ਦੇਖਦੇ ਨਾ, ਬੰਦਾ ਕਿਉਂ ਕਹਿੰਦਾ ਹੈ, ਲੈ ਵੀ ਮੈਂ ਇਸ ਘਰ 'ਚ ਗਿਆ, ਮੈਨੂੰ ਡਰ ਲੱਗਦਾ ਹੈ, ਮੈਂ ਇਸ ਘਰ 'ਚ ਪੈਰ ਰੱਖਿਆ, ਮੈਨੂੰ ਘਬਰਾਹਟ ਹੁੰਦੀ ਹੈ। ਹੁੰਦੀ ਹੈ ਕਿ ਨਹੀਂ? ਫਿਰ ਬੰਦਾ ਹੀ ਕਹਿੰਦਾ ਕਿਸੇ ਸੰਤ ਮਹਾਪੁਰਸ਼ ਨੂੰ ਬੁਲਾਓ। ਹੁਣ ਜਦੋਂ ਸੰਤ ਕਿਸੇ ਘਰ 'ਚ ਜਾ ਕੇ ਬਹਿੰਦੇ ਹੈ, ਸੰਤ ਡਰਦੇ ਹੈ। ਹੁਣ ਉਹਨਾਂ ਦਾ ਔਰਾ ਇੰਨਾ ਪੋਜ਼ਿਟਿਵ ਹੁੰਦਾ ਕਿ ਨੈਗੇਟਿਵਿਟੀ ਦੇ ਕੋਲ ਵੀ ਜਾਂਦੇ ਹੈ। ਸਮਝਦੇ ਹੋ? ਇਹ ਘਰ ਦੀ ਗੱਲ ਕਰ ਰਹੇ ਹਾਂ ਅਸੀਂ, ਸਮਝਦੇ ਸਮਝਣਾ ਜ਼ਰਾ ਸਾਰਿਆਂ ਨੇ, ਇਹ ਚੀਜ਼ਾਂ ਦੀ ਗੱਲ ਕਰ ਰਹੇ ਹਾਂ। ਤਾਂ ਹੀ ਤਾਂ ਬਹੁਤ ਵਾਰ ਅਸੀਂ ਦੱਸਿਆ ਹੈ ਕਿ ਕੁਦਰਤ ਬੜੀ ਜਲਦੀ ਸੰਤਾਂ ਦੇ ਵਚਨ ਮੰਨਦੀ ਹੈ। ਹੁਣ ਪਿੱਛੇ ਗਿਆਰ੍ਹਵੀਂ ਤੋਂ ਇੱਕ ਦਿਨ ਪਹਿਲਾਂ ਧੁੰਦ ਸੀ, ਬੜੀ ਧੁੰਦ ਸੀ। ਅਸੀਂ ਬੇਨਤੀ, ਮਾਲਕੋ ਸਵੇਰ ਨੂੰ ਸੰਗਤ ਨਹੀਂ ਆਉਣਾ, ਧੁੱਪ ਚੜਾ ਦੇ। ਧੁੱਪ ਚੜ ਗਈ ਸਵੇਰ ਨੂੰ। ਸਮਝਣਾ ਜ਼ਰਾ, ਕੁਦਰਤ ਬੜੀ ਜਲਦੀ ਮੰਨਦੀ ਹੈ ਕਿ ਸੰਗਤ ਨੂੰ ਆਉਣ ਜਾਣ 'ਚ ਕੋਈ ਦਿੱਕਤ ਕਿਉਂਕਿ ਸਾਨੂੰ ਪਤਾ ਹੈ ਕੁਦਰਤ ਕਿਉਂ ਜਲਦੀ ਮੰਨਦੀ ਹੈ, ਕਿਉਂਕਿ ਕੁਦਰਤ ਅੰਦਰ ਪੋਜ਼ਿਟਿਵਿਟੀ, ਉੱਥੇ ਨੈਗੇਟਿਵਿਟੀ। ਪਰ ਜਦੋਂ ਬੰਦੇ ਦੀ ਗੱਲ ਆਉਂਦੀ, ਜੇ ਕੁਦਰਤ ਮੰਨਦੀ, ਬੰਦੇ ਤੇ ਅਸਰ ਕਿਉਂ ਨਹੀਂ ਹੁੰਦਾ? ਕਿਉਂਕਿ ਬੰਦੇ ਦੇ ਅੰਦਰ ਆਪਣੀ ਨੈਗੇਟਿਵਿਟੀ। ਹੁਣ ਅਸੀਂ ਤੁਹਾਨੂੰ ਕਹਾਂਗੇ ਨਾ, ਫਿਕਰ ਨਾ ਕਰੋ, ਠੀਕ ਹੋ ਜਾਣਾ ਹੈ, ਤੇ ਤੁਸੀਂ ਸੋਚੋ ਮੈਂ ਕਿੱਥੋਂ ਠੀਕ ਹੋਣਾ, ਮੈਂ ਕਿੱਦਾਂ ਠੀਕ ਹੋਣਾ, ਆ ਕਹਿਣ ਨਹੀਂ ਠੀਕ ਹੋ ਜਾਣਾ। ਇਹਦਾ ਮਤਲਬ ਇਧਰੋਂ ਪੋਜ਼ਿਟਿਵਿਟੀ ਗਈ, ਪਰ ਤੁਹਾਡੀ ਨੈਗੇਟਿਵਿਟੀ ਨੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਜੇ ਤੁਹਾਡੇ ਅੰਦਰ ਵੀ ਪੋਜ਼ਿਟਿਵਿਟੀ ਹੋਵੇ ਕਿ ਸੰਤਾਂ ਨੇ ਕੋਈ ਬਚਨ ਕਿਹਾ, ਮੈਨੂੰ ਯਕੀਨ ਹੈ ਹੋਏਗਾ, ਤੁਹਾਡੀ ਪੋਜ਼ਿਟਿਵਿਟੀ ਔਰ ਸੰਤਾਂ ਦੀ ਪੋਜ਼ਿਟਿਵਿਟੀ ਮਿਲ ਕੇ ਉਸ ਚੀਜ਼ ਨੂੰ ਜਲਦੀ ਠੀਕ ਕਰ ਦਿੰਦੀ ਹੈ। ਇਹ ਸਮਝਣਾ ਸਾਰਿਆਂ ਨੇ। ਇਸ ਲਈ ਤਾਂ ਹੀ ਅਸੀਂ ਸਤਸੰਗ ਤੋਂ ਪਹਿਲਾਂ ਕਹੀਦਾ, ਇਹ ਕਹਿ ਦੋ ਮੈਂ ਬਹੁਤ, ਮੇਰੀ ਝੋਲੀ ਖੁਸ਼ੀਆਂ ਨਾਲ, ਕਿਉਂਕਿ ਇਹ ਤੁਹਾਡੇ ਤੇ ਪੋਜ਼ਿਟਿਵਿਟੀ ਲਿਆਂਦੀ ਹੈ ਕਿ ਜੇ ਮੈਂ ਮਾਲਿਕ ਦੇ ਘਰ 'ਚ ਬੈਠਾ ਤਾਂ ਮੇਰੇ ਜੀਵਨ 'ਚ ਖੁਸ਼ੀਆਂ, ਮੇਰੀ ਸਿਹਤ ਅੱਛੀ। ਇਹ ਹੁਣ ਜਦੋਂ ਇਨਸਾਨ ਅੰਦਰੋਂ ਕਹਿੰਦਾ ਹੈ ਨਾ, ਇਹਦਾ ਮਤਲਬ ਉਹਦੇ ਅੰਦਰ ਪੋਜ਼ਿਟਿਵਿਟੀ ਦਾ ਦਾਇਰਾ ਵੱਧ ਰਿਹਾ ਹੈ। ਨਹੀਂ ਤਾਂ ਨੈਗੇਟਿਵਿਟੀ ਇਦਾਂ ਹੁੰਦੀ ਹੈ, ਜਿੱਦਾਂ ਸਮਝ ਲਓ ਕਿ ਇੱਕ ਆਦਮੀ ਹੈ, ਉਹਦੇ ਆਲੇ ਦੁਆਲੇ ਸਰਕਲ ਹੈ। ਹੁਣ ਕੋਈ ਚੀਜ਼ ਉੱਪਰੋਂ ਆਉਂਦੀ ਹੈ, ਸਰਕਲ ਨਾਲ ਟਕਰਾਉਂਦੀ, ਇੱਦਾਂ ਹੀ ਚਲੀ ਜਾਂਦੀ ਹੈ, ਸਮਝਦੇ ਹੋ? ਔਰ ਇੱਕ ਆਦਮੀ ਹੈ, ਉਹਦੇ ਆਲੇ ਦੁਆਲੇ ਸਰਕਲ ਹੈ, ਪਰ ਜਿੱਦੇ ਉਹਨਾਂ ਕਿਹਾ ਮੈਨੂੰ ਆਪਣੇ ਮਾਲਿਕ ਤੇ ਪੂਰਾ, ਤਾਂ ਉਹਨੇ ਸਰਕਲ ਨੂੰ ਇਦਾਂ ਖਤਮ ਕਰ ਦਿੱਤਾ। ਹੁਣ ਰਹਿਮਤ ਉਹਦੇ ਜਰੀਏ ਅੰਦਰ ਪਹੁੰਚ ਜਾਂਦੀ ਹੈ, ਸਮਝਦੇ ਹੋ? ਜਦੋਂ ਅਸੀਂ ਕਹਿੰਦੇ ਮੈਨੂੰ ਵਿਸ਼ਵਾਸ ਹੈ, ਤੇ ਅਸੀਂ ਉਹਦੀ ਰਹਿਮਤ ਨੂੰ ਗ੍ਰਹਿਣ ਕਰਨ ਵਾਸਤੇ ਤਿਆਰ ਹੋ ਜਾਂਦੇ ਹਾਂ। ਜਦੋਂ ਕਹਿੰਦੇ ਮੈਨੂੰ ਆਪਣੇ ਮਾਲਿਕ ਨਾਲ ਪੂਰਾ, ਮਾਲਿਕ ਤੇ ਪੂਰਾ ਵਿਸ਼ਵਾਸ ਹੈ, ਮੇਰੇ ਮਾਲਿਕ ਦਾ ਪਿਆਰ ਮੇਰੇ ਰੋਮ ਰੋਮ 'ਚ ਸਮਾਇਆ ਹੋਇਆ ਹੈ, ਮੈਨੂੰ ਆਪਣੇ ਮਾਲਿਕ ਨਾਲ ਬਹੁਤ ਪਿਆਰ ਹੈ, ਜਦੋਂ ਅਸੀਂ ਇਹ ਬਚਨ ਬੋਲਦੇ ਹਾਂ, ਇਹ ਪੋਜ਼ਿਟਿਵ ਬਚਨ ਸਾਡੇ ਅੰਦਰ ਹੁੰਦੇ ਆ, ਤਾਂ ਸਾਡਾ ਦਾਇਰਾ ਜਿਹੜਾ ਪੋਜ਼ਿਟਿਵ ਹੋ ਜਾਂਦਾ। ਪੋਜ਼ਿਟਿਵ ਹੀ ਪੋਜ਼ਿਟਿਵ ਐਨਰਜੀ ਨੂੰ, ਜਦੋਂ ਐਨਰਜੀ ਦੀ ਗੱਲ ਆਉਂਦੀ ਹੈ, ਸਮਝਦੇ ਹੋ ਕਿ ਨਹੀਂ? ਇਸ ਲਈ ਸ਼ੰਕਾ ਲੈ ਕੇ, ਤਾਂ ਹੀ ਤਾਂ ਬਹੁਤ ਵਾਰ ਦੱਸਿਆ ਕਿ ਸ਼੍ਰੀ ਕ੍ਰਿਸ਼ਨ ਨੇ ਦੁਰਯੋਧਨ ਨੂੰ ਬਹੁਤ ਸਮਝਾਇਆ, ਪਰ ਦੁਰਯੋਧਨ ਨੇ ਗੱਲ, ਤਾਂ ਹੀ ਤਾਂ ਕਹਿੰਦੇ ਤਿੰਨ ਕਿਸਮ ਦੇ ਇਨਸਾਨ ਹੁੰਦੇ ਆ। ਸ਼੍ਰੀ ਕ੍ਰਿਸ਼ਨ ਨੇ ਕਿਹਾ ਹੀ ਇਹ ਗੱਲ, ਤਿੰਨ ਕਿਸਮ ਦੇ। ਉਹ ਕਹਿੰਦੇ ਪਹਿਲੇ ਹੁੰਦੇ ਆ, ਕਿਹੜੇ ਹੁੰਦੇ ਆ? ਦੁਰਯੋਧਨ ਦੀ ਤਰ੍ਹਾਂ, ਜਿਹਨਾਂ ਨੂੰ ਜਿੰਨਾ ਮਰਜ਼ੀ ਸਮਝਾਓ, ਜਿੰਨਾ ਮਰਜ਼ੀ ਸਮਝਾਓ, ਉਹਨੇ ਕਰਨੀ, ਮੈਂ ਨਹੀਂ ਮੰਨਦਾ ਭਗਵਾਨ ਦੀ ਵੀ ਗੱਲ। ਇਹ ਸ਼੍ਰੀ ਕ੍ਰਿਸ਼ਨ ਦੀ ਗੱਲ ਮੰਨੀ ਨਹੀਂ, ਬਲਕਿ ਉਲਟਾ ਕਹਿ ਤਾਂ ਕਰੋ ਕੈਦ ਇਹਨੂੰ, ਆਇਆ ਵੱਡਾ, ਮੈਨੂੰ ਕਹਿੰਦਾ ਪੰਜ ਗਾਉਂ ਦੇ ਦੇ, ਇਦਾਂ ਕਰ ਦੇ, ਯਾਨੀ ਕਿ ਸ਼੍ਰੀ ਕ੍ਰਿਸ਼ਨ ਦੀ ਨਿੰਦਿਆ ਕਰਨੀ ਸ਼ੁਰੂ ਕਰਤੀ। ਸ਼੍ਰੀ ਕ੍ਰਿਸ਼ਨ ਨੂੰ ਗਵਾਲਾ, ਤੂੰ ਇਦਾਂ, ਤੂੰ ਉਦਾਂ, ਬੁਰਾ ਬੋਲਣਾ ਸ਼ੁਰੂ। ਕਹਿੰਦੇ ਇੱਕ ਪਹਿਲੇ ਕਿਸਮ ਦੇ ਦੁਰਯੋਧਨ ਦੀ ਬੁੱਧੀ ਵਾਲੇ ਹੁੰਦੇ ਆ, ਦੁਰਬੁੱਧੀ। ਦੁਰਬੁੱਧੀ ਦਾ ਮਤਲਬ ਉਹਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹਨੇ ਮੰਨਣਾ ਹੀ ਨਹੀਂ ਹੈ, ਉਹਨੇ ਸਮਝਣਾ ਹੀ ਨਹੀਂ ਹੈ। ਫਿਰ ਦੂਜਾ ਗਿਆ ਅਰਜੁਨ ਬੁੱਧੀ, ਕਿਉਂਕਿ ਅਰਜੁਨ ਦੀ ਬੁੱਧੀ ਕੀ ਸੀ? ਅਰਜੁਨ ਨੇ ਵੀ ਸਵਾਲ ਕੀਤੇ, ਸਮਝਣਾ, ਸਵਾਲ ਕੀਤੇ, ਸ਼੍ਰੀ ਕ੍ਰਿਸ਼ਨ ਨੇ ਸਮਝਾਇਆ, ਤਾਂ ਸਮਝਾਉਣ ਤੋਂ ਬਾਅਦ ਅਰਜੁਨ ਨੇ ਮੰਨ ਲਿਆ। ਕੁਛ ਐਸੇ ਹੁੰਦੇ ਐ ਕਿ ਜਿਹੜੇ ਪਹਿਲਾਂ ਨਹੀਂ ਮੰਨਦੇ, ਪਰ ਜਦੋਂ ਸਮਝਦੇ ਐ ਕਿ ਇਹ 'ਚ ਮੇਰਾ ਭਲਾ ਹੈ, ਇਹ 'ਚ ਮੇਰਾ ਫਾਇਦਾ ਹੈ, ਇਹ 'ਚ ਮੈਨੂੰ ਹੀ ਲਾਭ ਹੈ, ਉਹ ਫਿਰ ਮੰਨ ਜਾਂਦੇ ਐ। ਉਹ ਅਰਜੁਨ ਬੁੱਧੀ ਹੁੰਦੇ ਐ, ਜਿਹੜੇ ਗੱਲ ਸੁਣਦੇ ਐ, ਹਾਂ, ਅੱਗੇ ਉਹ ਸਵਾਲ ਜਵਾਬ ਕਰਦੇ ਐ। ਪਹਿਲਾਂ ਨਹੀਂ ਮੰਨਦੇ, ਪਰ ਸਵਾਲ ਕਰਦੇ, ਫਿਰ ਉਹਨੂੰ ਸਮਝਾਇਆ ਜਾਵੇ ਤਾਂ ਸਮਝ। ਇੱਕ ਦੁਰਬੁੱਧੀ, ਜਿਹਨੂੰ ਜਿੰਨਾ ਮਰਜ਼ੀ ਸਮਝਾਓ ਉਹਨੇ ਸਮਝਣਾ ਹੀ ਨਹੀਂ, ਇੱਕ ਅਰਜੁਨ ਬੁੱਧੀ। ਤਾਂ ਦੂਸ ਕਹਿੰਦੇ ਤੀਸਰਾ ਲੈਵਲ ਹੈ ਸੁਦਾਮਾ ਬੁੱਧੀ। ਹੁਣ ਸੁਦਾਮਾ ਸ਼੍ਰੀ ਕ੍ਰਿਸ਼ਨ ਕੋਲ ਗਏ, ਬੋਲੇ ਕੁਛ ਨਹੀਂ, ਮੰਗਿਆ ਕੁਛ ਨਹੀਂ, ਪਰ ਬਿਨ ਮੰਗੇ ਸਭ ਕੁਛ। ਉਹਨੂੰ ਪਤਾ ਹੈ, ਵਿਸ਼ਵਾਸ ਹੀ ਇੰਨਾ ਅੰਦਰ ਕਿ ਜੇ ਆ ਹੀ ਗਿਆ ਉਹਦੇ ਦਰ ਤੇ ਤਾਂ ਖਾਲੀ ਮੈਂ ਉਹਨੇ ਮੋੜਨਾ ਥੋੜੀ ਖਾਲੀ, ਮੈਨੂੰ ਯਕੀਨ ਹੈ। ਸੋ ਸਭ ਕੁਝ ਉਹਨਾਂ ਨੂੰ, ਗੱਲ ਤਾਂ ਵਿਸ਼ਵਾਸ ਦੀ ਹੈ, ਗੱਲ ਤਾਂ ਪ੍ਰੇਮ ਦੀ ਹੈ। ਤਾਂ ਹੀ ਤਾਂ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਪ੍ਰੇਮ ਹੋਵੇ ਤਾਂ ਸੁਦਾਮੇ ਤਰ੍ਹਾਂ ਇੰਨਾ ਪ੍ਰੇਮ ਕੀਤਾ ਸ਼੍ਰੀ ਕ੍ਰਿਸ਼ਨ ਨੂੰ ਕਿ ਜਦੋਂ ਦਰ ਤੇ ਪਹੁੰਚੇ ਤਾਂ ਸ਼੍ਰੀ ਕ੍ਰਿਸ਼ਨ ਆਪ ਦੌੜ ਕੇ ਆ ਗਏ ਲੈਣ। ਇਹ ਮੁਹੱਬਤ ਹੀ ਹੁੰਦੀ ਹੈ, ਇਹ ਪ੍ਰੇਮ ਹੈ। ਸੋ ਇਸੇ ਲਈ ਮੀਰਾ ਨੇ ਵੀ ਗੱਲ ਜਿਨ ਪ੍ਰੇਮ ਕੀਓ, ਇੱਥੇ ਪ੍ਰੇਮ ਦੀ ਹੀ ਕੀਤੀ।